ਨਹੀਂ ਵਿਸ਼ਵਾਸ ਫਿਰ ਜਾ ਤੂੰ ਕਰ ਲੈ ਜੋ ਕਰਨਾ। ਹਾਂ, ਨਹੀਂ ਵਿਸ਼ਵਾਸ ਆਈ ਹੁਣ ਕੀ ਕਰੇਗਾ ਫਿਰ ਤੂੰ? ਕੀ ਕਰਾਂ ਮੈਂ?
ਜਿਹੜਾ ਮੰਡੀਰ ਮੰਡੀਰ ਕਰੀ ਜਾਂਦਾ ਉਹਨੂੰ ਫੜ ਲਓ ਤੇ ਹੱਥ ਲਾਓ, ਆ ਖੜਾ ਲਾਓ ਹੱਥ, ਤੁਹਾਨੂੰ ਦੱਸ ਕੇ ਪਤਾ।
ਨਹੀਂ ਨਹੀਂ, ਆਪਾਂ ਲੜਨਾ ਨਹੀਂ।
ਨਹੀਂ ਨਹੀਂ, ਸਾਡੇ ਭਰਾ।
ਬੋਲਣ ਦਾ ਤਰੀਕਾ ਹੀ ਨਹੀਂ।
ਇਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ।
ਵੀ ਚੰਦ ਵਾਲੇ ਡਾਂਗਾ ਰੋਟੀਆਂ ਉਹਦੇ ਬੰਦੇ ਸੱਦੇ ਹੋਏ ਆ।
ਨਹੀਂ ਜਾਣ ਦਿੱਤਾ ਸਾਨੂੰ।
ਉਹਦੇ ਮੈਂ ਔਨ ਰਿਕਾਰਡ ਕਹਿਤਾ ਵੀ ਉਹ 'ਚ ਜੇ ਕੁਛ ਦਾ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ ਉਸ ਚੀਜ਼ ਦਾ।
ਫਰੀਦਕੋਟ ਦਾ
ਮੈਂ ਸਾਡੇ ਕੋਲ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ। ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਉੱਥੇ ਮੰਡੀਰ ਸੱਦੀ ਹੋਈ ਆ ਇਹਨਾਂ ਦੀ ਚੰਦ ਬਾਜੇ, ਉੱਥੇ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ।
ਪੰਜ ਛੇ ਗੱਡੀਆਂ ਸੱਦੀਆਂ ਵੀ।
ਤਾਂ ਕਰਕੇ ਇਹ ਮੁੱਦਾ ਭੜਕਾਉਣ ਮਾਰਿਆ ਚੰਦ ਬਾਜੇ ਕੀਤਾ ਗਿਆ ਉਹਨਾਂ ਨੇ।
ਬਾਈ ਨੂੰ ਪਿੱਛੋਂ ਦੇ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਓ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ ਸਾਹਿਬ, ਅਸੀਂ ਵਸ ਆ, ਪਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਜਿਵੇਂ ਤੁਸੀਂ ਕਿਹਾ ਸੀ ਉਵੇਂ ਕਰੀ ਜਾਂਦੇ ਆ।
ਇਹ ਪਤਾ ਕੀ ਗੱਲ ਆ, ਇਹ ਤਾਂ ਤੁਹਾਡੀ ਕੜੀ ਸੀਗੀ ਹੁਣ।
ਹਾਂ, ਅਸੀਂ ਤਾਂ ਗੱਲ ਉਹਨਾਂ ਨਾਲ ਕਰਨੀ ਹੁਣ ਜੇ ਅਗਲੇ ਨੇ ਆਉਣਾ ਨਹੀਂ।
ਹੁਣ ਉਹਨਾਂ ਦਾ ਕੋਈ
ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਵਿੱਚ ਲਗਾਤਾਰ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਜਿੱਥੇ ਵੀ ਕੋਈ ਪ੍ਰੋਗਰਾਮ ਰੱਖਿਆ ਜਾਂਦਾ, ਚਾਹੇ ਉਹ ਐਮਐਲਏ ਤੇ ਚਾਹੇ ਉਹ ਮੰਤਰੀ ਹੋਵੇ, ਤਾਂ ਉੱਥੇ ਹੀ ਕਿਸਾਨ ਪਹੁੰਚ ਜਾਂਦੇ ਨੇ। ਤਾਂ ਕਿਸਾਨਾਂ ਵੱਲੋਂ ਸਿਰਫ ਸਵਾਲਾਂ ਦਾ ਹੀ ਜਵਾਬ ਮੰਗਿਆ ਜਾਂਦਾ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਜਾਂ ਐਮਐਲਏ ਮੰਤਰੀਆਂ ਵੱਲੋਂ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ। ਜੇਕਰ ਦਿੱਤਾ ਵੀ ਜਾਂਦਾ ਤਾਂ ਉੱਥੇ ਤਿੱਖੀ ਬਹਿਸ ਹੋ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦੇ ਪਿੰਡ ਮਿਸ਼ਰੀਵਾਲਾ ਵਿੱਚ ਪਹੁੰਚੇ ਸਨ ਤੇ ਜਿੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਕਿਸਾਨਾਂ ਦੀ ਸਪੀਕਰ ਨਾਲ ਮੁਲਾਕਾਤ ਨਾ ਕਰਾਉਣ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਪਾਈ ਗਈ, ਤਾਂ ਉੱਥੇ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੇ ਆਪਣੇ ਸਵਾਲਾਂ ਨੂੰ ਲੈ ਕੇ ਸਵਾਲ ਜਵਾਬ ਜ਼ਰੂਰ ਕੀਤੇ ਜਾ ਰਹੇ ਨੇ। ਉੱਥੇ ਹੀ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਵਾਲਾਂ ਤੋਂ ਕਿਸਾਨਾਂ ਦਾ ਕਹਿਣਾ ਕਿ ਭੱਜਦੇ ਨਜ਼ਰ ਜ਼ਰੂਰ ਆਏ ਨੇ।
ਨਹੀਂ ਵਿਸ਼ਵਾਸ ਫਿਰ ਜਾ ਤੂੰ ਕਰ ਲੈ ਜੋ ਕਰਨਾ। ਹਾਂ, ਨਹੀਂ ਵਿਸ਼ਵਾਸ ਆਈ ਹੁਣ ਕੀ ਕਰੇਗਾ ਫਿਰ ਤੂੰ? ਕੀ ਕਰਾਂ ਮੈਂ?
ਫਿਰ ਅਸੀਂ ਆਪੇ ਨਿਬੜਦੇ ਜਿਵੇਂ ਮਰਜ਼ੀ ਇਹਦੇ ਤੇ
ਨਿਬੜ ਲੋ, ਜਾ ਨਿਬੜ ਲੋ ਜਾ ਕੇ।
ਮੈਂ ਕੀ ਕਰਾਂ? ਮੈਂ ਮਰਜ਼ੀ ਗੱਲ ਸੁਣ ਵਿਸ਼ਵਾਸ ਚ ਲੈ ਕੇ ਯਾਰ
ਗੱਲ ਸੁਣ ਮੇਰੀ, ਅਸੀਂ ਤਾਂ ਯਾਰ ਕਹਿ ਸਕਦੇ ਹਾਂ ਬਾਈ, ਮੇਰੇ ਤੇ ਵਿਸ਼ਵਾਸ ਅਸੀਂ ਅਸੀਂ ਤਾਂ ਕਹਿ ਸਾਰਿਆਂ ਨੂੰ
ਤੇਰੇ ਤੇ ਵਿਸ਼ਵਾਸ ਕਰੀ ਜਾਂਦੇ ਆ।
ਜਿਵੇਂ ਤੁਸੀਂ ਕਹੀ ਜਾਂਦੇ ਹੋ, ਅਸੀਂ ਉਵੇਂ ਮਗਰ ਖੜੇ ਕਰੀ ਜਾਂਦੇ ਆ।
ਜਿਵੇਂ ਤੁਸੀਂ ਕਿਹਾ ਸੀ ਉਵੇਂ ਕਰੀ ਜਾਂਦੇ ਆ।
ਇਹ ਪਤਾ ਕੀ ਗੱਲ ਆ, ਇਹ ਤਾਂ ਤੁਹਾਡੀ ਕੜੀ ਸੀਗੀ ਹੁਣ।
ਹਾਂ, ਅਸੀਂ ਤਾਂ ਗੱਲ ਉਹਨਾਂ ਨਾਲ ਕਰਨੀ ਹੁਣ ਜੇ ਅਗਲੇ ਨੇ ਆਉਣਾ ਨਹੀਂ।
ਹੁਣ ਉਹਨਾਂ ਦਾ ਕੋਈ
ਨਹੀਂ, ਤੁਸੀਂ ਬਾਈ ਸਾਨੂੰ ਇੱਥੇ ਰੋਕੋ, ਨਹੀਂ ਅਸੀਂ ਸਕੂਲ 'ਚ ਜਾਣਾ।
ਤੁਹਾਨੂੰ ਮੈਂ ਦੱਸਤੀ ਗੱਲ, ਪਿਛਲੀ ਗੱਲ ਦੱਸਤੀ ਵੀ ਚੰਦ ਵਾਲੇ ਡਾਂਗਾ ਉਹਦੇ ਬੰਦੇ ਸੱਦੇ ਹੋਏ ਆ।
ਕਿਉਂ ਨਹੀਂ ਜਾਣ ਦਿੱਤਾ ਸਾਨੂੰ?
ਉਹਦੇ ਮੈਂ ਔਨ ਰਿਕਾਰਡ ਕਹਿਤਾ ਵੀ ਉਹ 'ਚ ਜੇ ਕੁਛ ਦਾ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ ਉਸ ਚੀਜ਼ ਦਾ।
ਫਰੀਦਕੋਟ ਦਾ
ਮੈਂ ਸਾਡੇ ਕੋਲ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ। ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਉੱਥੇ ਮੰਡੀਰ ਸੱਦੀ ਹੋਈ ਆ ਇਹਨਾਂ ਦੀ ਚੰਦ ਬਾਜੇ, ਉੱਥੇ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ।
ਪੰਜ ਛੇ ਗੱਡੀਆਂ ਸੱਦੀਆਂ ਵੀ।
ਤਾਂ ਕਰਕੇ ਇਹ ਮੁੱਦਾ ਭੜਕਾਉਣ ਮਾਰਿਆ ਚੰਦ ਬਾਜੇ ਕੀਤਾ ਗਿਆ ਉਹਨਾਂ ਨੇ।
ਮਿਲਾ ਦਿੰਦੇ ਤੁਹਾਨੂੰ, ਆ ਜਾਓ ਮੋਰਾਂ ਵਾਲੀ, ਆਜੋ ਮਿਲਾ ਦਿੰਦੇ।
ਇੱਥੇ ਇੱਥੇ ਕੀ ਹੋਇਆ ਜੀ? ਇੱਥੇ ਸਾਨੂੰ
ਅਸੀਂ ਨਹੀਂ
ਦੋ ਘੰਟੇ ਦਾ ਵਿਸ਼ਵਾਸ
ਤੁਸੀਂ ਹੁਣ ਰੱਖਣਾ ਕਿਤੇ ਨਹੀਂ ਜਾਣਾਗਾ, ਆਪਣੇ ਪਿੰਡ ਚੱਲੋ।
ਅਸੀਂ ਕਿਤੇ ਨਹੀਂ ਜਾਣਾ।
ਸਾਡੇ ਨਾਲ ਕੀ ਕੀਤਾ? ਕਿਵੇਂ ਵਿਸ਼ਵਾਸ ਕਰੀਏ? ਮੋਰਾਂ ਵਾਲੀ ਜਾ ਕੇ ਕੋਈ ਤੁਹਾਨੂੰ ਗੱਲ ਕਰਾ ਦਾਂਗੇ।
ਅਸੀਂ ਮੋਰਾਂ ਵਾਲੀ ਕਿਸੇ ਦੇ ਪਿੰਡ ਕਿਉਂ ਜਾਈਏ ਯਾਰ? ਅਸੀਂ ਦੂਜੇ ਪਿੰਡ ਕਿਉਂ ਜਾਈਏ? ਅਸੀਂ ਦੂਜੇ ਪਿੰਡ ਕਿਉਂ ਜਾਈਏ?
ਮੈਂ ਇਹ ਗੱਲ ਕਹੀ ਆ ਕਹਿੰਦਾ ਹੁਣ
ਫੇਰ ਕਹੋਗੇ ਚੱਲ ਕੇ ਆ ਗਏ।
ਜਿਹੜਾ ਮੰਡੀਰ ਮੰਡੀਰ ਕਰੀ ਜਾਂਦਾ ਉਹਨੂੰ ਫੜ ਲਓ ਤੇ ਹੱਥ ਲਾਓ, ਆ ਖੜਾ ਲਾਓ ਹੱਥ, ਤੁਹਾਨੂੰ ਦੱਸ ਕੇ ਪਤਾ।
ਨਹੀਂ ਨਹੀਂ, ਆਪਾਂ ਲੜਨਾ ਨਹੀਂ।
ਨਹੀਂ ਨਹੀਂ, ਸਾਡੇ
ਤੁਸੀਂ ਬੋਲਣ ਦਾ ਤਰੀਕਾ ਹੀ ਨਹੀਂ।
ਇਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ।
ਭਾਈਚਾਰਾ ਆਵੇ, ਭਾਈਚਾਰਾ ਦਾ ਆਪਾਂ
ਸਰਪੰਚਾਂ ਦੇ ਘਰਾਂ ਚੋਂ
ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਕੰਦਰ ਕਿੱਥੇ? ਸਿਕੰਦਰ, ਸਿਕੰਦਰ।
ਫਿਰ ਗੇਟ ਲੱਗੂਗਾ, ਗੇਟ ਲੱਗੂਗਾ, ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ। ਨਹੀਂ ਨਹੀਂ, ਜਾਂਦੇ ਹੀ ਨਹੀਂ।
ਮੋੜਨੀ ਗੱਡੀ ਉਹਨਾਂ ਨੇ, ਮੋੜਨੀ ਗੱਡੀ।
ਮੈਂ ਬਾਈ ਨੂੰ ਪਿੱਛੋਂ ਗਏ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਓ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ ਸਾਹਿਬ, ਅਸੀਂ ਵਾਸਤਾ ਪਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ? ਸਾਰਾ ਦਿਨ ਅਸੀਂ ਧੁੱਪੇ ਬੈਠੇ
ਬਿਨਾਂ ਪਾਣੀ ਤੋਂ ਬੈਠਾ ਹੋਵੇ ਬੈਠੇ ਸਾਡਾ ਉਹਨਾਂ ਚਿਰ ਬਹਿ ਅਸੀਂ ਮਾਫ ਕਰਾਂਗੇ ਇਹਨੂੰ, ਅਸੀਂ
ਆਵੇ
ਜੇ ਕੁਲਤਾਰ ਸਿੰਘ ਸੰਧਵਾਂ ਪਿੰਡ ਮੇਹੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਾਇਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੋਝਦਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਤੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ। ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ, ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ। ਪਾਥੀਆਂ ਜਿਹੜੇ ਵੱਜਣਗੀਆਂ ਫਿਰ ਆਹ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।